ਕਰਮਾਂ ਦੇ ਠਾਂਡੇ ਦਰਬਾਰ। ਤੁਧ ਬਿਨ ਸੁਰਤ ਕਰੈ ਕੋ ਮੇਰੀ। ਦਰਸ਼ਨ ਦੀਜੈ ਖੋਲ ਕਿਵਾਰ। ਰਹਾਉ। ਤੁਮ ਤਨ ਧਨੀ ਉਦਾਰ ਤਿਆਗੀ। ਸਰਵਣ ਸੁਣੀਅਤ ਸੋ ਜਸ ਤੁਮਾਰ। ਜੈ ਦੇਉ ਨਾਮਾ ਬਿਪ ਸੁਧਾਮਾ। ਤਿਨ ਕੋ ਕਿਰਪਾ ਭਈ ਹੈ ਅਪਾਰ। ਕਹੈ ਕਬੀਰ ਤੁਮ ਸਮਰੱਥ ਦਾਤੇ। ਚਾਰ ਪਦਾਰਥ ਦੇਤ ਨਾ ਬਾਰ। ਸੂਹੀ ਮਹੱਲਾ ਪੰਜਵਾਂ। ਰਾਸ ਮੰਡਲ ਕੀਨੋ ਆਖਾਰਾ। ਸਗਲੋ ਸਾਜ ਰਖਿਓ ਪਾਸਾਰਾ। ਰਾਸ ਮੰਡਲ ਕੀਨੋ ਆਖਾਰਾ। ਸਗਲੋ ਸਾਜ ਰਖਿਓ ਪਾਸਾਰਾ। ਰਹਾਉ। ਬਹੁ ਬਿਧ ਰੂਪ ਰੰਗ ਆਪਾਰਾ। ਪੇਖੈ ਖੁਸ਼ੀ ਭੋਗ ਨਹੀਂ ਹਾਰਾ। ਸਭ ਰਸ ਲੈਤ ਬਸਤ ਨਿਰਾਰਾ। ਵਰਨ ਚਿਹਨ ਨਾਹੀ ਮੁਖ ਨਾ ਮਾਸਾਰਾ। ਕਹਿਣ ਨ ਜਾਈ ਖੇਲ ਤੁਹਾਰਾ। ਨਾਨਕ ਰੇਣ ਸੰਤ ਚਰਨਾਰਾ। ਵਰਨ ਚਿਹਨ ਨਾਹੀ ਮੁਖ ਨਾ ਮਾਸਾਰਾ। ਨਾ ਕਹਿਣ ਨ ਜਾਈ ਖੇਲ ਤੁਹਾਰਾ। ਨਾਨਕ ਰੇਣ ਸੰਤ ਚਰਨਾਰਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।